Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ 29 ਜਨਵਰੀ, ਦਿਨ ਸੋਮਵਾਰ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਤੁਹਾਡੇ ਨਾਲ ਸਾਂਝੇ ਕਰਨੇ ਆ। ਡੋਨਾਲਡ ਟਰੰਪ ਦਾ ਸੰਕਟ ਹੋਰ ਡੂੰਘਾ ਹੋਇਆ, ਇਹਦੇ ਬਾਰੇ ਗੱਲਬਾਤ ਕਰਨੀ ਹੈ ਕਿ ਕਿਹੜੇ ਮਾਮਲੇ ਦੇ ਵਿੱਚ ਕੀ ਹੁਣ ਅਦਾਲਤ ਨੇ ਹੁਕਮ ਦਿੱਤਾ ਹੈ। ਦੂਜੀ ਗੱਲਬਾਤ, ਸ਼ਿਕਾਗੋ ਦੇ ਵਿੱਚ ਪ੍ਰਵਾਸੀਆਂ ਦੀਆਂ ਬੱਸਾਂ ਦਾ ਮਾਮਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆਇਆ। ਤੀਜੀ ਗੱਲਬਾਤ ਕਰਨੀ ਆ, ਫਰਾਂਸ ਦੇ ਵਿੱਚ ਕਿਸਾਨ ਅੰਦੋਲਨ ਕਾਫੀ ਤੇਜ਼ ਹੋ ਰਿਹਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਚੌਥੀ ਗੱਲਬਾਤ, ਕੈਟ ਜੈਨਿਸ ਦੇ ਆਖਰੀ ਗੀਤ ਦੀ ਚਰਚਾ ਆ, ਜਿਹੜੀ ਕੈਂਸਰ ਦੇ ਨਾਲ ਇਸ ਵੇਲੇ ਮੌਤ ਦੇ ਨੇੜੇ ਆ ਤੇ ਉਹਨੇ ਆਪਣੇ ਬੇਟੇ ਦੇ ਲਈ ਗੀਤ ਗਾਇਆ, ਬਹੁਤ ਵਾਇਰਲ ਹੋਇਆ। ਪੰਜਵੀਂ ਗੱਲਬਾਤ, ਅਮਰੀਕਾ ਦੇ ਵਿੱਚ ਕੈਦੀਆਂ ਕੋਲੋਂ ਕੰਮ ਸੰਬੰਧੀ ਨਵੇਂ ਖੁਲਾਸੇ ਹੋਏ ਆ, ਇਹ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਇਸ ਵੇਲੇ ਜਿਹੜੀ ਗੱਲਬਾਤ ਕਰਨੀ ਆ ਡੋਨਾਲਡ ਟਰੰਪ ਸੰਬੰਧੀ। 3 ਦਿਨ ਜਦੋਂ ਜਿਊਰੀ ਨੇ ਕਿਹਾ ਸੀ ਕਿ 83 ਮਿਲੀਅਨ ਡਾਲਰ ਡੋਨਾਲਡ ਟਰੰਪ ਦੇ ਜਿਹੜਾ ਇੱਕ ਡਿਫਾਮੇਟਰੀ ਸਟੇਟਮੈਂਟ ਸੀਗੀ ਉਸ ਮਾਮਲੇ ਦੇ ਵਿੱਚ, ਜਿਹੜੀ ਲੇਖਕ ਤੇ ਪੱਤਰਕਾਰ ਈ ਜੀਨ ਕਰੋਲ ਦੇ ਮਾਮਲੇ ਦੇ ਵਿੱਚ ਕੀਤੀ ਗਈ ਸੀ, ਤੇ ਉਹ ਹੁਣ ਉਹ ਜਿਹੜੀ ਗੱਲਬਾਤ ਆ ਉਹਦੇ ਵਿੱਚ ਡੋਨਾਲਡ ਟਰੰਪ ਨੂੰ ਉਸ ਮਾਮਲੇ ਦੇ ਵਿੱਚ ਦੋਸ਼ੀ ਮੰਨਦਿਆਂ ਇਹ ਅਮਾਉਂਟ ਜਿਹੜੀ ਆ ਇਹ ਪੇ ਕਰਨ ਦੇ ਲਈ ਕਿਹਾ ਗਿਆ। 2 ਹਫ਼ਤੇ ਦਾ ਟਰਾਇਲ ਚੱਲਿਆ ਤੇ ਜਿਹੜੇ ਇਹਨਾਂ ਨੇ ਜਿਹੜਾ ਇਹ ਫੈਸਲਾ ਦਿੱਤਾ ਸੀ ਡੋਨਾਲਡ ਟਰੰਪ ਨੂੰ ਕਿ ਇਹਨੂੰ 83 ਮਿਲੀਅਨ ਡਾਲਰ ਡੋਨਾਲਡ ਟਰੰਪ ਨੂੰ ਦੇਣੇ ਪੈਣਗੇ, ਕਿਉਂਕਿ ਜਿਹੜਾ ਡੈਮੇਜ ਕੀਤਾ ਇਹਨਾਂ ਨੇ, ਦੋ ਡਿਫਾਮੇਟਰੀ ਸਟੇਟਮੈਂਟਸ ਜਿਹੜੀਆਂ ਇਹਨਾਂ ਨੇ ਕੀਤੀਆਂ ਸੀ 2019 ਦੇ ਵਿੱਚ, ਜਦੋਂ ਇਹਨੇ ਕੈਰੋਲ ਨੇ ਡੋਨਾਲਡ ਟਰੰਪ ਦੇ ਉੱਤੇ ਦੋਸ਼ ਲਾਏ ਸੀ ਕਿ 90s ਦੇ ਵਿੱਚ, 1996 ਦੇ ਵਿੱਚ ਡੋਨਾਲਡ ਟਰੰਪ ਨੇ ਉਹਨੂੰ ਸੈਕਸੁਅਲੀ ਹਰਾਸ ਕੀਤਾ। ਇਹ ਜਿਹੜਾ ਮਾਮਲਾ ਆ, ਇੱਕ ਹੋਰ ਜਿਊਰੀ ਸੀ, ਉਹਨੇ ਡੋਨਾਲਡ ਟਰੰਪ ਨੂੰ ਪਹਿਲਾਂ ਹੀ ਇਸ ਸੈਕਸੁਅਲ ਅਸੌਲਟ ਦੇ ਕੇਸ ਦੇ ਵਿੱਚ ਕੈਰੋਲ ਨੂੰ ਕਿਹਾ ਸੀ ਕਿ ਉਹਨੇ ਡੀਫੇਮ ਕੀਤਾ, ਇਸ ਕਰਕੇ 5 ਮਿਲੀਅਨ ਡਾਲਰ ਜਿਹੜਾ ਆ ਉਹ ਪਹਿਲਾਂ ਦੇਣ ਨੂੰ ਕਿਹਾ ਗਿਆ ਸੀ। ਡੋਨਾਲਡ ਟਰੰਪ ਲਗਾਤਾਰ ਡਿਨਾਈ ਕਰਦੇ ਰਹੇ ਇਹਨਾਂ ਐਲੀਗੇਸ਼ਨਸ ਨੂੰ 2019 ਤੋਂ ਲੈ ਕੇ ਹੁਣ ਤੱਕ। ਹੁਣ ਜਦੋਂ 5 ਦਿਨ ਦਾ ਜਿਹੜਾ ਡਿਫਾਮੇਸ਼ਨ ਟਰਾਇਲ ਆ, ਜਿਹਦੇ ਵਿੱਚ ਇਹਨਾਂ ਨੇ ਟੈਸਟੀਫਾਈ ਕੀਤਾ ਸੀ ਕਿ ਡਬਲ ਡਾਊਨ ਇਹ ਸਾਰੇ ਕਲੇਮਸ ਨੂੰ, ਤੇ ਇਸ ਮਾਮਲੇ ਦੇ ਵਿੱਚ ਹੁਣ ਮਤਲਬ ਇੱਕ ਹੋਰ ਜਿਹੜਾ ਸੰਕਟ ਆ ਡੋਨਾਲਡ ਟਰੰਪ ਦੇ ਉੱਤੇ ਆ ਗਿਆ ਆ। ਈ ਜੀਨ ਕੈਰੋਲ, ਜਿਹਨੂੰ ਕਿਸੇ ਨਾ ਕਿਸੇ ਤਰ੍ਹਾਂ ਔਰ ਜਿੰਨੇ ਪੈਸੇ ਉਹਨੂੰ ਮਿਲਣੇ ਆ, ਉਹਨੇ ਕਿਹਾ ਵੀ ਮੈਂ ਇਕੱਠੇ ਕਰਕੇ ਉਹਨਾਂ ਔਰਤਾਂ ਵੱਲੋਂ ਲੜਨ ਦੇ ਲਈ ਲਾਉਂਗੀ ਜਿਹੜੀਆਂ ਇੱਕ ਤਰੀਕੇ ਨਾਲ ਡੋਨਾਲਡ ਟਰੰਪ ਵੱਲੋਂ ਅਸੌਲਟ, ਜਿਹਨਾਂ ਨੂੰ ਅਸੌਲਟ ਕੀਤਾ ਗਿਆ। ਸੋ ਇੱਕ ਸ਼ੋਅ ਜਿਹੜਾ ਈ ਜੇਨ ਕਰੋਲ ਗੁੱਡ ਮਾਰਨਿੰਗ ਅਮਰੀਕਾ ਦੇ ਵਿੱਚ ਅੱਜ ਸਵੇਰੇ ਆਈ ਆ ਤੇ ਉਹਨੇ ਕਿਹਾ ਵੀ ਇਹ ਜਿਹੜੀ ਜਿਊਰੀ ਨੇ ਉਹਨੂੰ 83 ਮਿਲੀਅਨ ਡਾਲਰ ਦੀ ਡੈਫਾਮੇਸ਼ਨ ਦਾ ਕੀਤਾ ਤੇ ਉਹਦੀ ਉਹਨੇ ਜਿਹੜੀ ਆ ਇੱਕ ਹਾਂ ਪੱਖੀ ਜਿਹੜੀ ਗੱਲ ਇਹ ਕੀਤੀ ਹੈ। ਸੋ ਇਹ ਡੋਨਾਲਡ ਟਰੰਪ ਦੇ ਲਈ ਪਹਿਲਾ ਮਾਮਲਾ ਨਹੀਂ ਆ ਈ ਜੀਨ ਕਰੋਲ ਦਾ, ਇਹ ਇੱਕ ਮਾਮਲਾ ਆ ਜਿਹਦੇ ਵਿੱਚ ਇਹਨਾਂ ਨੂੰ ਇਹ ਕਿਹਾ ਗਿਆ ਕਈ ਮਾਮਲਿਆਂ ਦੇ ਵਿੱਚ। ਔਰ ਜਿੱਦਾਂ ਜਿੱਦਾਂ ਹੁਣ ਇਸ ਵੇਲੇ ਇਲੈਕਸ਼ਨ ਨੇੜੇ ਆ ਰਹੀ ਆ, ਇਹਨਾਂ ਦੀ ਇੱਕ ਇੱਕ ਕਰਕੇ ਮਾਮਲਿਆਂ ਦੀਆਂ ਤਰੀਕਾਂ ਕਹਿ ਲਓ ਜਾਂ ਉਹ ਸਾਰਾ ਕੁਝ ਨੇੜੇ ਆ ਰਿਹਾ। ਜਿੱਦਾਂ ਅੱਜ ਇਹ 83.3 million dollar on top of 5 million, ਜਿਹੜੇ ਕਿ ਪਹਿਲਾਂ ਜਿੱਦਾਂ ਪਹਿਲਾਂ ਦੱਸਿਆ ਕਿਹਾ ਜਾ ਚੁੱਕਾ ਡੋਨਾਲਡ ਟਰੰਪ ਨੂੰ ਵੀ ਇਹ ਦਿਓ ਤੁਸੀਂ ਈ ਜੇਨ ਕਰੋਲ ਦੇ ਮਾਮਲੇ ਦੇ ਵਿੱਚ। ਤੇ ਐਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੀਆਂ ਗੱਲਾਂ ਬਾਤਾਂ ਉਹ ਵੀ ਸਾਹਮਣੇ ਆ ਰਹੀਆਂ। ਡਿਸੀਜਨ ਜਿਹੜੀਆਂ ਇਹਨਾਂ ਦੀਆਂ ਦੂਜੇ ਕੇਸ ਹੈਗੇ ਆ, ਉਹਨਾਂ ਦੇ ਵਿੱਚ ਵੀ ਇੱਕ ਇੱਕ ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਕਰਕੇ ਇਹਨਾਂ ਦੇ ਜਿਹੜਾ ਨੇੜੇ ਤੇੜੇ ਦੱਸੇ ਜਾ ਰਹੇ ਆ। ਸੋ ਹੁਣ ਜਿਹੜਾ ਇਹਨਾਂ ਦਾ ਕੁਝ ਹੋਰ ਕੇਸ ਹੈਗੇ ਆ, ਉਹਨਾਂ ਦੇ ਵਿੱਚ ਜਿਵੇਂ ਫੈਡਰਲ ਕੇਸ ਹੈਗਾ 2020 ਦੀ ਇਲੈਕਸ਼ਨਸ ਦਾ, ਜਿਹਦੇ ਵਿੱਚ 4 ਕਾਊਂਟਸ ਨੇ ਜਿਹੜੇ ਕਨਸਪੀਰੇਸੀ ਸੀਗੀ ਇਹਦੀ 2020 ਇਲੈਕਸ਼ਨ ਰਿਜ਼ਲਟ ਦੇ ਮਾਮਲੇ ਵਿੱਚ ਡੋਨਾਲਡ ਟਰੰਪ ਨੇ ਫੈਲਾਈ ਹੈ। 4 ਮਾਰਚ ਨੂੰ ਇਹਦੀ ਤਰੀਕ ਆ। ਸੋ ਫੈਡਰਲ ਕੇਸ 2020 ਇਲੈਕਸ਼ਨ ਦੇ ਮਾਮਲੇ ਦੇ ਵਿੱਚ ਡੀਸੀ ਦੇ ਵਿੱਚ 4 ਮਾਰਚ ਨੂੰ ਕੇਸ ਆ। ਸੋ ਇਸ ਮਾਮਲੇ ਦੇ ਵਿੱਚ ਵੀ ਇਹਨਾਂ ਨੂੰ ਅੱਗੇ ਮਤਲਬ ਹੋਰ ਕੁਛ ਨਾ ਕੁਛ ਹੋ ਸਕਦਾ ਹੈ। ਤੇ ਤੁਹਾਨੂੰ ਇਹ ਵੀ ਪਤਾ ਆ ਕਿ ਅੰਡਰ ਲਿਮਟਿਡ ਗੈਗ ਆਰਡਰਸ ਨੇ ਇਹ ਦੋਵੇਂ ਫੈਡਰਲ ਕ੍ਰਿਮੀਨਲ ਕੇਸਿਸ ਦੇ ਵਿੱਚ, ਡੀਸੀ ਵਾਲੇ ਦੇ ਵਿੱਚ ਤੇ ਸਿਵਲ ਬਿਜ਼ਨਸ ਫਰਾਡ ਦੇ ਵਿੱਚ ਜਿਹੜਾ ਨਿਊਯਾਰਕ ਦੇ ਵਿੱਚ ਚੱਲਦਾ ਆ, ਉਸ ਮਾਮਲੇ ਦੇ ਵਿੱਚ ਵੀ। ਇਸੇ ਤਰ੍ਹਾਂ ਜਾਰਜੀਆ ਦੇ ਵਿੱਚ ਜਿਹੜਾ 2020 ਇਲੈਕਸ਼ਨ ਵਾਲਾ ਕੇਸ ਇਹਨਾਂ ਦਾ ਚੱਲਦਾ, ਤਰੀਕ ਹਜੇ ਉਹਦੀ ਪਤਾ ਨਹੀਂ ਕਦੋਂ ਪੈਣੀ ਆ, ਉਸ ਮਾਮਲੇ ਦੇ ਵਿੱਚ ਵੀ ਇਹਦਾ ਟਰਾਇਲ ਡੇਟ ਹਜੇ ਤੱਕ ਅਨਾਉਂਸ ਨਹੀਂ ਕੀਤੀ ਗਈ। ਉਸ ਮਾਮਲੇ ਦੇ ਵਿੱਚ ਵੀ ਇਹ ਸੰਕਟ 'ਚ ਘਿਰ ਸਕਦੇ ਆ। ਇੱਕ ਜਿਹੜਾ ਇਹਨਾਂ ਦਾ ਫਲੋਰੀਡਾ ਕਲਾਸੀਫਾਈਡ ਡਾਕੂਮੈਂਟ ਕੇਸ ਆ, ਜਿਹਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਸੀ ਕਿ 40 ਫੈਡਰਲ ਚਾਰਜਿਸ ਨੇ ਇਹਨਾਂ ਦੇ ਉੱਤੇ, ਡੋਨਾਲਡ ਟਰੰਪ ਦੇ ਉੱਤੇ, ਕਿ ਮਾਰੋ ਲੋਗੋ ਦੇ ਵਿੱਚ ਜਿਹੜੀ ਸਰਕਾਰ ਦੇ ਟੌਪ ਸੀਕ੍ਰੇਟ ਡਾਕੂਮੈਂਟ ਸੀਗੇ, ਉਹਨਾਂ ਨੂੰ ਇਹਨਾਂ ਨੇ ਲੁਕੋਇਆ, ਲੁਕਾ ਕੇ ਆਪਣੇ ਬੰਦਿਆਂ ਨੂੰ ਕਿਹਾ ਵੀ ਇਹਨੂੰ ਪਾਸੇ ਡੱਬੇ ਕਰ ਦਿਓ ਤੇ ਬਾਅਦ ਦੇ ਵਿੱਚ ਉਹ ਜਿਹੜੀ ਵੀਡੀਓ ਫੁਟੇਜ ਸੀ ਉਹਨੂੰ ਡਿਲੀਟ ਕਰਵਾ ਦਿੱਤਾ। 20 ਮਈ ਨੂੰ ਇਹਨਾਂ ਦਾ ਉਹ ਟਰਾਇਲ ਆ, ਉਹਦੇ ਵਿੱਚ ਵੀ ਕੁਛ ਨਾ ਕੁਛ ਹੋ ਸਕਦਾ। ਤੇ ਫਿਰ ਜਿਹੜਾ ਨਿਊਯਾਰਕ ਵਾਲਾ ਕੇਸ ਆ, ਜਿਹੜਾ 34 ਚਾਰਜਿਸ ਉਹਦੇ ਵਿੱਚ ਨੇ ਇਹਨਾਂ ਦੇ ਉੱਤੇ ਕਿ 2016 ਹਸ਼ ਮਨੀ ਪੇਮੈਂਟ ਦਾ ਮਾਮਲਾ, ਮਾਰਚ 25 ਨੂੰ ਉਹਦੀ ਟਰਾਇਲ ਡੇਟ ਆ ਇਹਨਾਂ ਦੀ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਸੰਕਟ ਇਹਨਾਂ ਦੇ ਉੱਤੇ ਆ ਰਿਹਾ ਆ, ਜਿੱਦਾਂ ਜਿੱਦਾਂ ਕਹਿ ਲਓ ਕਿ ਇਲੈਕਸ਼ਨ ਨੇੜੇ ਆ ਰਹੀ ਆ, ਹਜੇ ਇਹਨਾਂ ਦੀ ਨੋਮੀਨੇਸ਼ਨ ਜਿਹੜੀ ਆ ਉਹ ਨੇੜੇ ਆ ਰਹੀ ਆ, ਪ੍ਰਾਇਮਰੀਜ਼ ਹੋ ਰਹੀਆਂ ਆ, ਉਸੇ ਤਰੀਕੇ ਦੇ ਨਾਲ ਇਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੇਸ ਤੇ ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਵੀ ਨੇੜੇ ਤੇੜੇ ਆ ਰਹੀਆਂ ਤੇ ਕੁਦਰਤੀ ਤੌਰ ਦੇ ਉੱਤੇ ਇਹਨਾਂ ਦੇ ਉੱਤੇ ਜ਼ਰੂਰ ਅਸਰ ਇਹਦਾ ਪਏਗਾ।
ਅਗਲੀ ਗੱਲਬਾਤ ਦੋਸਤੋ ਪ੍ਰਵਾਸੀਆਂ ਬਾਰੇ ਆ। ਜਿਹੜੇ ਲੋਕ ਅਮਰੀਕਾ ਦੇ ਵਿੱਚ ਆ ਰਹੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਬਹੁਤ ਲੰਬੇ ਸਮੇਂ ਤੋਂ ਇਹ ਮੁੱਦਾ ਹੈ ਤੇ ਮਿਲੀਅਨਸ ਦੇ ਵਿੱਚ ਅਨਡਾਕੂਮੈਂਟਡ ਇਮੀਗ੍ਰੈਂਟਸ ਇੱਥੇ ਹੈਗੇ ਆ। ਹੁਣ ਜਿਹੜੀ ਲੇਟੈਸਟ ਸੂਚਨਾ ਆਈ ਆ, ਉਹ ਸ਼ਿਕਾਗੋ ਦੇ ਇੱਕ ਸਬਅਰਬ ਦੇ ਵਿੱਚੋਂ ਆ ਰਹੀ ਆ, ਜਿੱਥੇ ਕਿ ਜਿਹੜੇ ਵੱਡੀ ਗਿਣਤੀ ਦੇ ਵਿੱਚ ਇਹ ਲੋਕ ਸ਼ਹਿਰ ਦੇ ਵਿੱਚ ਆ ਕੇ ਬੈਠੇ ਆ ਤੇ ਲੋਕ ਜਿਹੜੇ ਲੋਕਲ ਲੋਕ ਨੇ, ਉਹਨਾਂ ਦੀ ਸਪੋਰਟ ਵੀ ਕਰ ਰਹੇ ਆ। Welcome centre ਬਣੇ ਆ ਉੱਥੇ ਜਿਹੜੇ ਇਹਨਾਂ ਦੇ ਮਾਈਗ੍ਰੈਂਟਸ ਦੇ ਲਈ, ਤੇ ਵੱਡੇ ਵੱਡੇ ਬਾਕਸਸ ਕਾਰਡਬੋਰਡ ਦੇ ਲੋਕ ਲੈ ਕੇ, ਤੇ ਜਿਹਦੇ ਵਿੱਚ ਕਿ ਜਿਹੜੇ ਹੈਟਸ ਨੇ, ਗਲਵਜ਼ ਨੇ, ਹੋਰ ਚੀਜ਼ਾਂ ਨੇ, ਇਹਨਾਂ ਦੇ ਲਈ ਜਿਹੜੀਆਂ ਅਰੇਂਜ ਕੀਤੀਆਂ ਆ। ਵਲੰਟੀਅਰ ਉੱਥੇ ਆਉਂਦੇ ਆ, ਰੋਜ਼ ਆਉਂਦੇ ਆ ਤੇ ਜਿਹੜੇ ਡੋਨੇਸ਼ਨ ਲੈਂਦੇ ਆ ਲੋਕਾਂ ਕੋਲੋਂ, ਚਾਹੇ ਉਹ ਤੁਹਾਡੀਆਂ ਸੌਕਸ ਹੋਣ, ਜਿਹੜੀਆਂ ਨਾਰਥ ਫੇਸ ਜੈਕਟਸ ਨੇ, ਸਨੋ ਪੈਂਟਸ ਨੇ, ਜਾਂ ਸਾਬਣ ਦੀਆਂ ਟਿੱਕੀਆਂ ਆ, ਬਾਰ ਆਫ ਸੋਪ, ਤੇ ਜਾਂ ਜਿਹੜੇ ਇਹ ਹੈਗੇ ਆ, ਜਿਹੜੇ ਇਹ ਬੱਸਾਂ ਨੇ ਮਾਈਗ੍ਰੈਂਟਸ ਦੀਆਂ ਭਰ ਕੇ ਆਉਂਦੀਆਂ ਨੇ, ਇਹਨਾਂ ਨੂੰ ਉਹ ਵਿਲਮੀਟ ਜਿਹੜਾ ਇੱਕ ਉੱਥੇ ਨੇੜੇ ਦੱਸਿਆ ਜਾ ਰਿਹਾ, ਉੱਥੇ ਛੱਡ ਜਾਂਦੇ ਨੇ ਤੇ ਫਿਰ ਟ੍ਰੇਨ ਫੜ ਕੇ ਇਹ ਡਾਊਨਟਾਊਨ ਸ਼ਿਕਾਗੋ ਦੇ ਵਿੱਚ ਜਾਂਦੇ ਆ ਤੇ ਫਿਰ ਉੱਥੋਂ ਫਿਰ ਇਹ ਸ਼ੈਲਟਰ ਦੇ ਲਈ ਟਰਾਂਸਫਰ ਹੁੰਦੇ ਆ, ਤੇ ਜਿੱਥੇ ਇਹ ਵਲੰਟੀਅਰਸ ਨੂੰ ਜਦੋਂ ਪਹਿਲੀ ਵਾਰੀ ਇੱਥੇ ਵਿਲਮੈਟ ਸਟੇਸ਼ਨ ਦੇ ਉੱਤੇ ਮਿਲਦੇ ਆ ਤੇ ਉਹਨਾਂ ਨੂੰ ਫਿਰ ਜਿਹੜੀਆਂ ਇਹਨਾਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਹੁੰਦੀਆਂ, ਉਹ ਦਿੱਤੀਆਂ ਜਾਂਦੀਆਂ ਆ। ਜਿਹੜਾ ਮਾਈਗ੍ਰੈਂਟ ਕ੍ਰਾਈਸਿਸ ਆ ਸ਼ਿਕਾਗੋ ਦੇ ਵਿੱਚ ਇੰਟੈਂਸੀਫਾਈ ਹੋ ਰਿਹਾ, ਵੱਧ ਰਿਹਾ ਤੇ ਸਿਟੀ ਦੀਆਂ ਲਿਮਿਟਸ ਤੋਂ ਬਾਹਰ ਜਾ ਰਿਹਾ। ਲਗਭਗ 1 ਮਹੀਨੇ ਤੋਂ ਸਿਟੀ ਦੇ ਜਿਹੜੇ ਅਫੀਸ਼ੀਅਲਸ ਨੇ, ਉਹ ਕਹਿ ਰਹੇ ਆ ਕਿ ਟੈਕਸਸ ਤੋਂ ਬੱਸਾਂ ਆ ਰਹੀਆਂ ਆ, ਜਿਹੜੀਆਂ ਬੱਸਸ ਟੈਕਸਸ ਤੋਂ ਆ ਰਹੀਆਂ ਆ, ਇਹਨਾਂ ਨੇ ਸ਼ਿਕਾਗੋ ਨੂੰ ਅਵੋਇਡ ਕੀਤਾ ਤੇ ਕਈ ਸੈਂਕੜੇ ਜਿਹੜੇ ਮਾਈਗ੍ਰੈਂਟਸ ਨੇ, ਉਹਨਾਂ ਨੂੰ ਨੇੜੇ ਤੇੜੇ ਜਿਹੜੇ ਸਬਅਰਬਸ ਨੇ, ਬਿਨਾਂ ਕਿਸੇ ਵਾਰਨਿੰਗ ਤੋਂ ਉਸ ਰੂਟ ਦੇ ਉੱਤੇ ਉਹਨਾਂ ਨੂੰ ਛੱਡਿਆ। ਦਸੰਬਰ ਦੇ ਵਿੱਚ ਸ਼ਿਕਾਗੋ ਦੇ ਨੇ ਜਿਹੜੀਆਂ ਕੁਝ ਪੈਨਲਟੀਜ਼ ਲਾਈਆਂ ਸੀਗੀਆਂ ਕਿ ਜਿਹੜੇ ਬੱਸ ਆਪਰੇਟਰਸ ਨੇ, ਉਹ ਸਵਾਰੀਆਂ ਨੂੰ ਮਤਲਬ ਜਿਹੜੇ ਟਾਈਮ ਡੈਜ਼ਿਗਨੇਟ ਕੀਤੇ ਗਏ ਆ ਜਾਂ ਲੋਕੇਸ਼ਨਸ ਨੇ ਪਰਮਿਟ ਦੀਆਂ, ਉਹਨਾਂ ਤੋਂ ਪਰੇ ਉਰੇ ਨਹੀਂ ਛੱਡ ਸਕਦੇ। ਜਿਹੜਾ ਇੱਕ ਕਾਫੀ ਵੱਡੀ ਇਹਦੇ ਨਾਲ ਫਰਕ ਪਿਆ ਸੀਗਾ। ਕੁਝ ਮਾਈਗ੍ਰੈਂਟਸ ਜਿਹੜੇ ਆ ਫਿਰ ਨਿਊ ਜਰਸੀ ਦੇ, ਜਿਹੜਾ ਨਿਊਯਾਰਕ ਦੇ ਸਬਅਰਬ ਦੇ ਵਿੱਚ ਵੀ ਦੇਖਣ ਨੂੰ ਮਿਲੇ ਸੀ ਇਸ ਮਾਮਲੇ ਦੇ ਸੰਬੰਧੀ। ਹੁਣ ਜਿਹੜੇ ਸਬਅਰਬਨ ਡ੍ਰੌਪ ਆਫਸ ਨੇ ਸ਼ਿਕਾਗੋ ਦੇ ਨੇੜੇ, ਮਤਲਬ ਉਹਦੇ ਹੁਣ ਉੱਥੇ ਨਹੀਂ ਛੱਡਦੇ, ਉਹਦੇ ਨੇੜੇ ਤੇੜੇ ਇਹਨਾਂ ਨੂੰ ਛੱਡੀ ਜਾ ਰਹੇ ਆ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਆ ਤੇ ਕੁਦਰਤੀ ਆ ਵੀ ਲੋਕਲ ਲੋਕ ਚਿੰਤਤ ਨੇ ਇਸ ਗੱਲ ਨੂੰ ਲੈ ਕੇ। ਪਹਿਲੀ ਗੱਲ ਤਾਂ ਮਾਈਗ੍ਰੈਂਟਸ ਜਿਹੜੇ ਉਹ ਠੀਕ ਠਾਕ ਰਹਿਣ, ਦੂਜਾ ਕਈ ਮਿਊਨਿਸਪੈਲਿਟੀਜ਼ ਜਿਹੜੀਆਂ ਉਹਨਾਂ ਨੇ ਰੂਲ ਪਾਸ ਕਰਨੇ ਸ਼ੁਰੂ ਕਰ ਦਿੱਤੇ ਆ ਕਿ ਕਿੰਨੀਆਂ ਬੱਸਸ ਇੱਥੇ ਆ ਸਕਦੇ, ਉਹਨਾਂ ਨੂੰ ਰਿਸਟ੍ਰਿਕਟ ਕਿੱਦਾਂ ਕੀਤਾ ਜਾਣਾ ਚਾਹੀਦਾ ਕਿ ਜਿਹੜੇ ਇਹ ਲੋਕ ਨੇ ਉਹਨਾਂ ਦੀ, ਕਿਉਂਕਿ ਲੋਕਲ ਇੱਕ ਕਪੈਸਿਟੀ ਆ ਕਿ ਕਿੰਨੀ ਕਪੈਸਿਟੀ ਤੱਕ ਉਹਨਾਂ ਨੂੰ ਅਬਜ਼ੌਰਬ ਕੀਤਾ ਜਾ ਸਕਦਾ ਉੱਥੇ।
ਜਿਵੇਂ ਵਿਲਮਿਟ ਆ, ਇਹਦੀ ਆਪਾਂ ਜਿਹਦਾ ਜ਼ਿਕਰ ਕਰ ਰਹੇ ਹਾਂ, ਇੱਥੇ 27,000 ਲੋਕ ਰਹਿੰਦੇ ਆ। ਮੀਡੀਅਨ ਹਾਊਸ ਹੋਲਡ ਇਨਕਮ ਲਗਭਗ 1,83,000 ਆ। ਕਈ ਦਰਜਨਾਂ ਜਿਹੜੇ ਰੈਜ਼ੀਡੈਂਟ ਨੇ, ਉਹ ਮੋਬਿਲਾਈਜ਼ ਹੋ ਗਏ ਆ ਇਹਨਾਂ ਨੂੰ ਹੈਲਪ ਕਰਨ ਦੇ ਲਈ, ਕੱਪੜੇ ਲੀੜੇ ਦੇ ਲਈ ਜਾਂ ਦੂਜੀਆਂ ਜਿਹੜੀਆਂ ਇਹਨਾਂ ਦੀਆਂ ਲੋੜਾਂ ਨੇ ਉਹਨਾਂ ਦੇ ਲਈ, ਇਹਨਾਂ ਨੂੰ ਟ੍ਰੇਨ ਚੜਾਉਣ ਦੇ ਵਿੱਚ ਜਾਂ ਜਿਹੜੀਆਂ ਲੈਂਡਿੰਗ ਜ਼ੋਨਸ ਹੈਗੀਆਂ ਡਾਊਨਟਾਊਨ ਸ਼ਿਕਾਗੋ ਦੇ ਵਿੱਚ, ਜਿੱਥੇ ਫਿਰ ਇਹਨਾਂ ਨੂੰ ਰੂਟ ਕੀਤਾ ਜਾਂਦਾ ਸ਼ਹਿਰ ਦੇ ਵਿੱਚ, ਜਿੱਥੇ ਜਿੱਥੇ ਸ਼ੈਲਟਰਸ ਨੇ ਉੱਥੇ ਦੇ ਲਈ। ਪਰ ਇਹ ਕਿੰਨਾ ਕੁ ਚਿਰ ਚੱਲਦਾ ਆ ਤੇ ਇਹਦੇ ਲਈ ਕੀ ਕੋਈ ਪੱਕੀ ਪਾਲਿਸੀ ਬਣਾਈ ਜਾਂਦੀ ਆ? ਜੇਕਰ ਸ਼ਿਕਾਗੋ ਇਹਨਾਂ ਮਾਈਗ੍ਰੈਂਟਸ ਦੇ ਨਾਲ ਭਰ ਗਿਆ ਤੇ ਕੁਦਰਤੀ ਤੌਰ ਦੇ ਉੱਤੇ ਜਿਹੜੇ ਆਲੇ ਦੁਆਲੇ ਦੇ ਇਲਾਕੇ ਨੇ ਜਿੱਥੇ ਇਹਨਾਂ ਨੂੰ ਹੁਣ ਛੱਡਿਆ ਜਾ ਰਿਹਾ, ਇਹ ਵੀ ਭਰ ਜਾਊਗਾ। ਇਹਦਾ ਕੋਈ ਨਾ ਕੋਈ ਪੱਕਾ ਹੱਲ ਕਰਨਾ ਚਾਹੀਦਾ। ਜਿਹੜੇ ਰਿਪਬਲਿਕਨ ਸਟੇਟਾਂ ਨੇ, ਉਹਨਾਂ ਦੇ ਵਿੱਚ ਮਾਈਗ੍ਰੈਂਟਸ ਨੂੰ ਡੈਮੋਕ੍ਰੈਟ ਸਟੇਟਾਂ ਦੇ ਵਿੱਚ ਭੇਜਣਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਵਿਵਾਦ ਦਾ ਮੁੱਦਾ ਰਿਹਾ ਆ। ਲੋਕ ਕਿਤੇ ਨਾ ਕਿਤੇ ਹੈਲਪ ਕਰ ਰਹੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਸੰਕਟ ਵੱਡਾ ਹੁੰਦਾ ਜਾ ਰਿਹਾ। ਅਗਲੀ ਗੱਲਬਾਤ ਫਰਾਂਸ ਦੇ ਵਿੱਚ ਹੋ ਰਿਹਾ ਪ੍ਰੋਟੈਸਟ ਬਾਰੇ। ਫਰਾਂਸ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਇਸ ਵੇਲੇ ਆਪਣੀਆਂ ਮੰਗਾਂ ਨੂੰ ਲੈ ਕੇ। ਕਿਸਾਨ ਟਰੈਕਟਰ ਲੈ ਕੇ ਸੜਕਾਂ ਤੇ ਆਏ ਆ, ਕਈ ਰਸਤੇ ਬੰਦ ਕੀਤੇ ਆ ਉਹਨਾਂ ਨੇ, ਟਾਇਰ ਸਿੱਟੇ ਆ, ਜਿਹੜੇ ਰੋਡ ਬੰਦ ਕੀਤੇ ਆ। ਉਹ ਪ੍ਰੋਟੈਸਟ ਕਰਨ ਦੇ, ਜਿੱਦਾਂ ਕਿ ਹਰ ਪ੍ਰੋਟੈਸਟ ਦੇ ਵਿੱਚ ਹੁੰਦਾ, ਵੱਖਰੇ ਵੱਖਰੇ ਤਰੀਕੇ ਲੱਭ ਰਹੇ ਆ। ਦੋ ਔਰਤਾਂ ਨੇ ਮੋਨਾਲੀਜ਼ਾ ਦੀ ਪੇਂਟਿੰਗ ਦੇ ਉੱਤੇ ਸੂਪ ਸਿੱਟ ਦਿੱਤਾ। ਇਸ ਖਬਰ ਨੇ ਮਤਲਬ ਆਪਣੇ ਆਪ ਦੇ ਵਿੱਚ ਬਹੁਤ ਪੂਰੀ ਦੁਨੀਆ ਦੇ ਵਿੱਚ ਹਲਚਲ ਮਕਾਈ ਆ, ਜਿਹੜੀ ਮਚਾਈ ਆ। ਮੋਨਾਲੀਜ਼ਾ ਤੁਹਾਨੂੰ ਪਤਾ ਕਿ ਬਹੁਤ ਵੱਡੀ ਇੱਕ ਮਸ਼ਹੂਰ ਦੁਨੀਆ ਦੀਆਂ ਕੁਛ ਜਿਹੜੀਆਂ ਪੇਂਟਿੰਗਸ ਨੇ ਉਹਨਾਂ ਦੇ ਵਿੱਚੋਂ ਇੱਕ ਪੇਂਟਿੰਗ ਆ ਤੇ 800-900 ਮਿਲੀਅਨ ਡਾਲਰ ਦੀ ਇਹਦੀ ਕੀਮਤ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਮਰੀਕਨ 800-900 ਮਿਲੀਅਨ ਡਾਲਰ ਇਹਦੀ ਕੀਮਤ ਦੱਸੀ ਜਾਂਦੀ ਆ। ਲਿਓਨਾਰਡੋ ਦਾ ਵਿੰਚੀ ਬਹੁਤ ਵੱਡਾ ਆਰਟਿਸਟ ਤੇ ਉਹਦੀ ਸਭ ਤੋਂ ਮਸ਼ਹੂਰ ਪੇਂਟਿੰਗ ਜਾਂ ਮਾਸਟਰਪੀਸ ਜਿਹੜੀ ਕਿ ਉੱਥੇ ਪੈਰਿਸ ਦੇ ਵਿੱਚ ਇਸ ਵੇਲੇ ਲੱਗੀ ਆ ਤੇ ਮਤਲਬ ਆਪਣੇ ਆਪ ਦੇ ਵਿੱਚ ਇੱਕ ਬਹੁਤ, ਜਿਹਦੇ ਬਾਰੇ ਸਭ ਤੋਂ ਵੱਧ ਲੋਕਾਂ ਨੇ ਇਹਨੂੰ ਮੋਨਾਲੀਜ਼ਾ ਨੂੰ ਵਿਜ਼ਿਟ ਕੀਤਾ, ਸਭ ਤੋਂ ਵੱਧ ਲੋਕ ਇਹਦੇ ਬਾਰੇ ਦੁਨੀਆ ਦੇ ਵਿੱਚ ਲਿਖਿਆ ਗਿਆ, ਗਾਇਆ ਗਿਆ, ਇਹਦੇ ਬਾਰੇ ਜਿਹੜਾ ਇਹਦੇ ਉੱਤੇ ਖੋਜ ਹੋਈ ਸਭ ਤੋਂ ਵੱਧ ਤੇ ਜਿਹੜੀਆਂ ਇਹਦੀ ਇਸ ਪੇਂਟਿੰਗ ਦੀਆਂ ਜਿਹੜੀਆਂ ਕੁਆਲਿਟੀਜ਼ ਨੇ, ਉਹਦਾ ਜਿਹੜਾ ਸਬਜੈਕਟ ਆ, ਉਹਦਾ ਜਿਹੜਾ ਐਕਸਪ੍ਰੈਸ਼ਨ ਆ, ਉਹਦੀ ਮੋਨੂਮੈਂਟੈਲਿਟੀ ਆ, ਉਹਦੀ ਕੰਪੋਜੀਸ਼ਨ ਦੀ, ਉਹਦੇ ਬਾਰੇ ਮਤਲਬ ਦੁਨੀਆ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਜਿਹੜਾ ਬਹੁਤ ਵੱਡਾ ਇਹ ਪੇਂਟਿੰਗ ਦਾ ਨਾਂ ਆ। ਤੇ ਇਹਨੂੰ ਜਿਹੜਾ ਇਸ ਵੇਲੇ ਸ਼ੁਰੂ ਦੇ ਵਿੱਚ ਮੰਨਦੇ ਸੀ ਇਹਨੂੰ ਕਿ ਜਿਹੜੀ ਇਟਾਲੀਅਨ ਨੋਬਲ ਵੂਮਨ ਨੂੰ ਡਿਪਿਕਟ ਕਰਦੀ ਆ ਇਹ, ਤੇ ਜਿਹੜੀ ਇਹਦੇ ਉੱਤੇ ਉਹਨਾਂ ਨੇ ਸੂਪ ਸੁੱਟ ਦਿੱਤਾ। ਤੇ ਹਾਲਾਂਕਿ ਉਹਦੇ ਅੱਗੇ ਜਿਹੜਾ ਕਹਿੰਦੇ ਉਹ ਬਹੁਤ ਜ਼ਬਰਦਸਤ ਗਲਾਸ ਲੱਗਾ ਆ ਤੇ ਇਹਨੂੰ ਜਿਹੜਾ ਉਹਨੂੰ ਨੁਕਸਾਨ ਕੋਈ ਨਹੀਂ ਹੋਇਆ, ਪਰ ਉਹਨਾਂ ਨੇ ਜਿਹੜਾ ਇਹ ਇੱਕ ਯਤਨ ਕੀਤਾ ਕਿ ਦੁਨੀਆ ਦਾ ਧਿਆਨ ਸਾਡੇ ਵੱਲ ਨੂੰ ਆ ਜਾਵੇ। ਐਤਵਾਰ ਨੂੰ ਇਹ ਜਿਹੜਾ ਘਟਨਾ ਵਾਪਰੀ ਆ ਤੇ ਉੱਥੇ ਜਿਹੜੀ ਇਹਦੀ ਲਿਓਨਾਰਡੋ ਦਾ ਵਿੰਚੀ ਦੀ ਮਾਸਟਰਪੀਸ ਸੀ, ਉਹਦੇ ਉੱਤੇ ਕਿਉਂਕਿ ਬਹੁਤ ਜਿਹੜਾ ਜ਼ਬਰਦਸਤ ਗਲਾਸ ਉਹਦੇ ਪਿੱਛੇ ਆ ਤਾਂ ਕਿ ਇਹਨੂੰ ਕੋਈ ਨੁਕਸਾਨ ਨਾ ਪਹੁੰਚੇ। ਦੋ ਔਰਤਾਂ ਸੀਗੀਆਂ, ਉਹਨਾਂ ਨੇ ਬਾਅਦ ਦੇ ਵਿੱਚ ਫ੍ਰੈਂਚ ਦੇ ਵਿੱਚ ਮਤਲਬ ਨਾਅਰੇ ਵੀ ਲਾਏ ਉੱਥੇ, ਕੁਛ ਗੱਲਾਂ ਵੀ ਕਹੀਆਂ ਕਿ ਸਭ ਤੋਂ ਜ਼ਰੂਰੀ ਚੀਜ਼ ਕੀ ਆ, ਜਿਹੜਾ ਉਹਨਾਂ ਦੋ ਔਰਤਾਂ ਨੇ ਇਸ ਪੇਂਟਿੰਗ ਦੇ ਉੱਤੇ ਸੂਪ ਸਿੱਟ ਕੇ ਪੁੱਛਿਆ ਕਿ art or the right to healthy and sustainable food, ਕਿ ਸਾਨੂੰ ਕਲਾ ਨਹੀਂ ਚਾਹੀਦੀ, ਸਾਨੂੰ ਖਾਣ ਨੂੰ ਰੱਜਵੀਂ ਰੋਟੀ ਚਾਹੀਦੀ ਹੈ ਤੇ ਲਗਾਤਾਰ ਰੋਟੀ ਚਾਹੀਦੀ ਹੈ, ਕਿ ਜਿਹੜੇ ਸਾਡੇ ਫਾਰਮਰਸ ਨੇ ਉਹ ਬਿਮਾਰ ਨੇ, ਸਾਡੇ ਕਿਸਾਨ ਜਿਹੜੇ ਕੰਮ ਦੇ ਉੱਤੇ ਮਰ ਰਹੇ ਆ ਤੇ ਤੁਹਾਨੂੰ ਇੱਧਰਲੇ ਪਾਸੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਬਹੁਤ ਵਾਇਰਲ ਹੋਇਆ ਇਹ ਇਨਸੀਡੈਂਟ ਲਗਭਗ ਕੱਲ੍ਹ ਸਵੇਰ ਦਾ ਹੀ, ਤੇ ਉਹਦੇ ਤੋਂ ਬਾਅਦ ਜਿਹੜਾ ਜਿਸ ਤਰੀਕੇ ਦੇ ਨਾਲ ਉਹ ਔਰੰਜ ਸੂਪ ਉਹਨਾਂ ਨੇ ਉਹਦੇ ਉੱਤੇ ਸੁੱਟਿਆ ਆ ਤੇ ਉਹਨਾਂ ਔਰਤਾਂ ਨੇ ਆਪਣੇ ਟੀ-ਸ਼ਰਟਸ ਜਿਹੜੀਆਂ ਪਾਈਆਂ ਸੀਗੀਆਂ ਉਹਨਾਂ ਦੇ ਉੱਤੇ ਸੈਲਡ ਇਟੈਟਸ ਪੇਂਟ ਕੀਤਾ ਸੀ ਤੇ ਉਹ ਹੁਣ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਉਹ ਚੀਜ਼ਾਂ ਵਾਇਰਲ ਹੋਈਆਂ। ਇਹਦੇ ਉੱਤੇ ਗੱਲ ਹੋ ਰਹੀ ਹੈ ਕਿ ਕੀ ਹੈਗਾ ਉੱਥੇ ਦਾ ਮਸਲਾ ਕੀ ਆ, ਕਿਸਾਨ ਸੜਕਾਂ ਦੇ ਉੱਤੇ ਕਿਉਂ ਆ ਤੇ ਇਹਦਾ ਜਿਹੜਾ ਹੱਲ ਕੀ ਹੋਣਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਦੁਨੀਆ ਦਾ ਧਿਆਨ ਇੱਧਰਲੇ ਪਾਸੇ ਗਿਆ ਆ ਤੇ ਫ੍ਰੈਂਚ ਫਾਰਮਰ ਇਸ ਵੇਲੇ ਬਹੁਤ ਗੁੱਸੇ ਦੇ ਵਿੱਚ ਨੇ, ਆਪਣੀਆਂ ਮੰਗਾਂ ਦੇ ਲਈ ਸੜਕਾਂ ਦੇ ਉੱਤੇ ਨੇ ਤੇ ਦੁਨੀਆ ਦੇ ਧਿਆਨ ਆਪਣੇ ਵੱਲ ਖਿੱਚਣ ਦੇ ਲਈ ਕਈ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਦੇ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਕੰਮ ਕਰ ਰਹੇ, ਜਿਨ੍ਹਾਂ ਦੇ ਵਿੱਚੋਂ ਇੱਕ ਮੋਨਾਲੀਜ਼ਾ ਦੀ ਪੇਂਟਿੰਗ ਦੇ ਉੱਤੇ ਸੂਪ ਸਿੱਟਣਾ ਸੀ। ਇੱਕ ਕੈਟ ਜੈਨਿਸ ਜਿਹੜੀ ਆ ਉਹ ਸਿੰਗਰ ਆ, ਉਹਨੇ ਆਪਣੇ ਬੇਟੇ ਦੇ ਲਈ ਇੱਕ ਗੀਤ ਗਾਇਆ। ਗੀਤ ਬਹੁਤ ਜ਼ਿਆਦਾ ਇਸ ਵੇਲੇ ਪਪੂਲਰ ਹੋ ਰਿਹਾ ਤੇ ਪੂਰੀ ਦੁਨੀਆ ਦੇ ਵਿੱਚ ਘੁੰਮ ਰਿਹਾ, Dance Until You Love Me. ਇਹ ਗੀਤ ਦੀ ਖਾਸ ਗੱਲ ਕੀ ਆ ਕਿ ਇਹ ਔਰਤ ਜਿਹੜੀ ਆ ਕੈਂਸਰ ਤੋਂ ਪੀੜਤ ਆ ਤੇ ਆਪਣੇ ਆਖਰੀ ਦਿਨਾਂ ਦੇ ਉੱਤੇ ਆ ਤੇ ਇਹਨੂੰ ਹੁਣ ਉਸ ਕੇਅਰ ਦੇ ਵਿੱਚ ਭੇਜ ਦਿੱਤਾ ਗਿਆ ਜਿੱਥੇ ਜਦੋਂ ਬੰਦਿਆਂ ਦੇ ਬਚਣ ਦੀ ਆਸ ਬਹੁਤੀ ਨਹੀਂ ਹੁੰਦੀ, ਜਿੱਥੇ ਲੋਕਾਂ ਨੂੰ ਉੱਥੇ ਭੇਜ ਦਿੱਤਾ ਜਾਂਦਾ। 7 ਸਾਲ ਦਾ ਇਹਦਾ ਬੇਟਾ ਆ, ਉਸ ਆਪਣੇ ਬੇਟੇ ਦੇ ਲਈ ਇਹਨੇ ਇਹ ਗੀਤ ਪਿਛਲੇ ਦਿਨਾਂ ਦੇ ਵਿੱਚ ਰਿਕਾਰਡ ਕੀਤਾ ਸੀ ਤੇ ਹੁਣ ਮੰਨਿਆ ਜਾਂਦਾ ਵੀ ਇਹਦਾ ਆਖਰੀ ਗੀਤ ਆ ਤੇ ਉਹਨੇ ਇਵੈਂਚੁਅਲੀ ਇਸ ਚੀਜ਼ ਨੂੰ ਉਹਨੇ ਆਪਣੇ ਬੇਟੇ ਨੂੰ ਸਮਰਪਿਤ ਕੀਤਾ, ਜਾਂ ਉਹਨੇ ਇਹ ਕਿਹਾ ਵੀ ਇਸ ਗੀਤ ਦੇ ਜ਼ਰੀਏ ਮੇਰਾ ਬੇਟਾ ਮੈਨੂੰ ਭਵਿੱਖ ਦੇ ਵਿੱਚ ਜਦੋਂ ਮੈਂ ਨਹੀਂ ਹੋਊਂਗੀ ਤਾਂ ਉਹ ਯਾਦ ਕਰੂਗਾ। DC area ਦੇ ਵਿੱਚ ਇਹ ਪੌਪ ਸਿੰਗਰ, ਉਮਰ 31 ਸਾਲ ਆ, ਜੈਨਿਸ ਇਸ ਵੇਲੇ ਹੌਸਪਿਸ ਕੇਅਰ ਦੇ ਵਿੱਚ ਆ। ਕੈਂਸਰ ਜਿਹੜਾ ਉਹਦਾ ਬਹੁਤ ਜ਼ਿਆਦਾ ਵੱਧ ਚੁੱਕਾ। ਪਹਿਲਾਂ ਵੀ ਕੈਂਸਰ ਹੋਇਆ ਸੀ, ਡਾਕਟਰਾਂ ਨੇ ਕਿਹਾ ਸੀ 3 ਸਾਲ ਪਹਿਲਾਂ ਵੀ ਨਹੀਂ, ਠੀਕ ਠਾਕ ਹੋ ਗਈ ਹੈ, ਹੁਣ ਇਹਨੂੰ ਕੋਈ ਇੱਦਾਂ ਦਾ ਖਤਰਾ ਨਹੀਂ, ਪਰ ਕੈਂਸਰ ਦੁਬਾਰਾ ਆ ਗਿਆ ਤੇ ਹੁਣ ਮਤਲਬ ਆਪਣੇ ਲਾਈਫ ਦੇ, ਜੀਵਨ ਦੇ ਅੰਤ ਦੇ ਬਹੁਤ ਨੇੜੇ ਆ। ਤੇ ਉਹਦੀ ਇੱਛਾ ਸੀ ਵੀ ਮੈਂ ਇਹ ਗੀਤ ਨੂੰ ਪਬਲਿਸ਼ ਕਰਾਂ ਤੇ ਜਿਹੜੀਆਂ ਬੌਂਡਿੰਗ ਮੂਮੈਂਟਸ ਨੇ ਉਹਦੀਆਂ ਆਪਣੀਆਂ 7 ਸਾਲਾ ਬੱਚੇ ਦੇ ਨਾਲ, ਤੇ ਇਸ ਚੀਜ਼ ਨੂੰ ਉਹਨੇ ਜਿਹੜਾ ਜਦੋਂ ਉਹਨੇ ਰਿਲੀਜ਼ ਕੀਤਾ ਆ ਆਹ ਥੋੜ੍ਹੇ ਦਿਨ ਪਹਿਲਾਂ, ਤੇ ਉਹਦੇ ਬਰਥਡੇ ਤੋਂ ਇੱਕ ਦਿਨ ਪਹਿਲਾਂ ਇਸ ਗੀਤ ਨੂੰ ਰਿਲੀਜ਼ ਕੀਤਾ, ਤਾਂ ਮਿਲੀਅਨਸ ਦੇ ਵਿੱਚ ਲੋਕ ਇਹਨੂੰ ਵੱਖ-ਵੱਖ ਥਾਵਾਂ ਦੇ ਉੱਤੇ ਦੇਖ ਰਹੇ ਆ। ਉਹਦੀਆਂ ਆਪਣੀਆਂ ਤਸਵੀਰਾਂ ਹਸਪਤਾਲ ਦੇ ਵਿੱਚ ਪਈ ਦੀਆਂ, ਵਾਲ ਉਹਦੇ ਸਿਰ ਤੋਂ ਉੱਡ ਚੁੱਕੇ ਆ, ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਉਹ ਸਾਹਮਣੇ ਆ ਰਹੇ ਆ। ਤੇ ਉਹ ਇੱਕ ਮਾਂ ਦਾ, ਇੱਕ ਕਲਾਕਾਰ ਦਾ ਆਪਣੇ ਬੇਟੇ ਦੇ ਲਈ ਪਿਆਰ, "Dance You Outta My Head", ਇਹ ਜਿਹੜਾ ਜਿਸ ਤਰੀਕੇ ਦੇ ਨਾਲ ਇਹਦੇ 10 ਟਰੈਕ, ਟੌਪ 10 ਜਿਹੜੇ ਟਰੈਕਸ ਨੇ ਇਹਦੇ, ਜਿਹੜੇ ਟੌਪ 10 ਟਰੈਕਸ ਹੁੰਦੇ, ਉਹਨਾਂ ਦੇ ਵਿੱਚੋਂ ਇੱਕ ਆਈਟਿਊਨਸ ਦੇ ਉੱਤੇ ਚੱਲ ਰਿਹਾ ਹੈ ਤੇ ਲਗਭਗ 34,000 ਟਿਕਟੌਕਸ ਦੇ ਉੱਤੇ ਇਹਨੂੰ ਯੂਜ਼ ਕੀਤਾ ਗਿਆ ਆ, ਮਿਲੀਅਨ ਦੇ ਵਿੱਚ ਇਹਦੇ ਵਿਊ ਹੋ ਰਹੇ ਆ। ਤੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ, ਜਿੱਥੇ ਇਸ ਦੇ ਜੈਨਿਸ ਦੀਆਂ ਇਸ ਨਾਲ ਉਹਦੀ ਵੀਡੀਓ ਵੀ ਉਹਦੀ ਸਿੰਗ ਕਰਦੀ ਦੀ ਪਾਈ ਗਈ ਹੈ, ਪਿੱਛੇ ਉਹਨੇ ਰਿਕਾਰਡ ਕੀਤਾ ਸੀ ਤੇ ਹੁਣ ਉਸ ਗੀਤ ਨੂੰ ਰਿਲੀਜ਼ ਕੀਤਾ, ਤਾਂ ਆਪਣੇ ਆਪ ਦੇ ਵਿੱਚ ਦੁਨੀਆ ਦੇ ਕਲਾ ਦੀ ਦੁਨੀਆ ਦੇ ਵਿੱਚ ਇੱਕ ਵਾਰੀ ਲੋਕਾਂ ਦਾ ਧਿਆਨ ਇਸ ਗੀਤ ਨੇ ਆਪਣੇ ਵੱਲ ਖਿੱਚਿਆ ਤੇ ਦੁਨੀਆ ਦੀਆਂ ਜਿਹੜੀਆਂ ਪ੍ਰਸਿੱਧ ਅਖਬਾਰਾਂ ਨੇ, ਉਹਨਾਂ ਦੇ ਅੱਜ ਇਸ ਗੀਤ ਦੀ ਜਿਹੜੀ ਚਰਚਾ ਆ ਉਹ ਆਪਣੇ ਇਸ ਸਮੇਂ ਦੇ ਵਿੱਚ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਲੋਕ ਇਹਨਾਂ ਚੀਜ਼ਾਂ ਨੂੰ ਦੇਖਦੇ ਆ ਤੇ ਇਹਦੇ ਜਿਹੜਾ ਕਿਸ ਤਰੀਕੇ ਦੇ ਨਾਲ ਲੋਕ ਇਹਨੂੰ ਪਿਆਰ ਕਰ ਰਹੇ। ਦੋਸਤੋ, ਅਗਲੀ ਗੱਲਬਾਤ ਇਸ ਵੇਲੇ ਜਿਹੜੀ ਅਮਰੀਕਾ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕੈਦੀਆਂ ਦੇ ਕੰਮ ਨੂੰ ਲੈ ਕੇ ਕੁਝ ਰੌਲਾ ਰੱਪਾ ਪੈ ਰਿਹਾ। ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹ ਕੰਪਨੀਆਂ ਕਿਤੇ ਨਾ ਕਿਤੇ ਇਸ ਗੱਲ ਦੇ ਲਈ ਕਮਿਟਡ ਹੁੰਦੀਆਂ, ਇਸ ਗੱਲ ਦੇ ਲਈ ਪ੍ਰਤੀਬੱਧ ਹੁੰਦੀਆਂ ਕਿ ਅਸੀਂ ਕਿਸੇ ਵੀ ਥਾਂ ਦੇ ਉੱਤੇ ਜਿੱਥੇ ਕੋਈ ਜਬਰੀ ਕਿਸੇ ਤੋਂ ਕੰਮ ਨਹੀਂ ਕਰਾਇਆ ਗਿਆ ਹੋਵੇ, ਉਹਦੇ ਵਿੱਚ ਇਨਵੋਲਵ ਨਹੀਂ ਹੁੰਦੇ। ਮੰਨ ਲਓ ਕੋਈ ਟੀ-ਸ਼ਰਟਸ ਬਣਾ ਰਹੀ ਹੈ ਕੰਪਨੀ ਜਾਂ ਕੋਈ ਫੋਨ ਬਣਾ ਰਹੀ ਹੈ, ਦੁਨੀਆ ਦੇ ਵਿੱਚ ਬਹੁਤ ਵੱਡੀ ਚੇਨ ਆ, ਕਿ ਕਿਤੇ ਇੱਦਾਂ ਤਾਂ ਨਹੀਂ ਵੀ ਪਿੱਛੇ ਜਿਹੇ ਰੌਲਾ ਪਿਆ ਸੀ ਕਿ ਚੀਨ ਦੇ ਫਲਾਣੇ ਹਿੱਸੇ ਦੇ ਵਿੱਚ ਲੋਕਾਂ ਨੂੰ ਇੱਕ ਤਰੀਕੇ ਦੇ ਨਾਲ ਬੰਦੀ ਬਣਾ ਕੇ ਰੱਖਿਆ ਜਾਂਦਾ ਤੇ ਉਹਨਾਂ ਦੇ ਕੋਲੋਂ ਕੰਮ ਕਰਾਇਆ ਜਾਂਦਾ, ਬਿਨਾਂ ਉਹਨਾਂ ਨੂੰ ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਕਦਰ ਕੀਤੇ, ਤੇ ਬਹੁਤ ਹੀ ਖਾਣ ਪੀਣ, ਮਤਲਬ ਰੋਟੀ ਦੇ ਸਿਰ ਤੇ ਕੰਮ ਕਰਾਇਆ ਜਾਂਦਾ। ਤੇ ਉਹ ਕੰਪਨੀਆਂ ਦੇ ਪ੍ਰੋਡਕਟ ਕੈਨੇਡਾ ਵਿੱਚ ਜੇ ਵਿਕਦੇ ਆ ਤਾਂ ਇਹ ਚੀਜ਼ ਮਾੜੀ ਆ, ਇਹ ਚੀਜ਼ ਨੂੰ ਆਗਿਆ ਨਹੀਂ ਹੈ। ਐਸੇ ਤਰ੍ਹਾਂ ਹੀ ਅਮਰੀਕਾ ਦੇ ਵਿੱਚ ਕਿ ਤੁਹਾਡੇ ਕੋਲ ਜਿਹੜਾ ਪ੍ਰੋਡਕਟ ਆ ਰਿਹਾ, ਕਿ ਉਹ ਜਦੋਂ ਲੇਬਰ ਉਹਨੂੰ ਬਣਾ ਰਹੀ ਸੀ, ਉਹਨੂੰ ਮਿਨੀਮਮ ਵੇਜਸ ਪੇ ਕੀਤੇ ਗਏ ਸੀ, ਉਹਦੇ ਮਨੁੱਖੀ ਅਧਿਕਾਰਾਂ ਦਾ ਖਿਆਲ ਰੱਖਿਆ ਗਿਆ ਸੀ, ਉਹਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ ਸੀ? ਹੁਣ ਇੱਕ ਅਮਰੀਕਾ ਦੇ ਅੰਦਰ ਦੀ ਜਿਹੜੀ ਗੱਲ ਆ, ਇੱਕ ਕਹਿ ਲਓ ਕਿ ਹਿਡਨ ਪਾਥ ਆ, ਜਿਹੜਾ ਕਿ ਤੁਹਾਡੇ ਅਮਰੀਕਾ ਦੇ ਵਿੱਚ ਬੈਠੇ ਲੋਕਾਂ ਦੇ ਟੇਬਲ ਦੇ ਉੱਤੇ ਜਿਹੜਾ ਭੋਜਨ ਆ ਰਿਹਾ ਜਾਂ ਜੋ ਕੁਝ ਤੁਸੀਂ ਖਾ ਰਹੇ ਆ, ਉਹਦੇ ਪਿੱਛੇ ਕਹਾਣੀ ਕੀ ਆ। ਜਿਹੜੀਆਂ ਅਮਰੀਕਾ ਦੀਆਂ ਮੈਕਸੀਮਮ ਸਿਕਿਉਰਿਟੀ ਪ੍ਰਿਜ਼ਨਸ ਨੇ, ਉਹਨਾਂ ਦੇ ਵਿੱਚ ਕੈਦੀਆਂ ਕੋਲੋਂ ਬਹੁਤ ਘੱਟ ਪੈਸਿਆਂ ਦੇ ਉੱਤੇ ਕੰਮ ਕਰਾਇਆ ਜਾਂਦਾ ਤੇ ਉਹ ਚੀਜ਼ਾਂ, ਉਹ ਪ੍ਰੋਡਕਟ ਬਣ ਕੇ ਵੱਡੀਆਂ ਕੰਪਨੀਆਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾ ਰਹੀਆਂ। ਅਨਮਾਰਕਡ ਟਰੱਕ ਪੈਕ ਕੀਤੇ ਪ੍ਰਿਜ਼ਨ ਰੇਜ਼ਡ ਕੈਟਲ ਰੋਲ ਦੇ ਨਾਲ, ਉਹ ਲੁਈਸੀਆਨਾ ਸਟੇਟ ਦੇ ਵਿੱਚੋਂ ਜਿਹੜੀਆਂ ਬਾਹਰ ਆ ਰਹੇ ਆ ਤੇ ਲੋਕ ਅੰਦਰ ਕੰਮ ਕਰ ਰਹੇ, ਬਹੁਤ ਸਖਤ ਮਿਹਨਤ ਕਰ ਰਹੇ, ਜਾਂ ਇੱਦਾਂ ਕਹਿ ਲਓ ਉਹਨਾਂ ਨੂੰ ਸਖਤ ਮਿਹਨਤ ਕਰਨ ਲਈ ਮਜਬੂਰ ਕੀਤਾ ਜਾਂਦਾ ਤੇ ਕੁਛ ਪੈਨੀਜ਼ ਹੀ ਦਿੱਤੀਆਂ ਜਾਂਦੀਆਂ ਘੰਟੇ ਦੀਆਂ, ਤੇ ਕਈ ਵਾਰੀ ਉਹ ਵੀ ਨਹੀਂ ਦਿੱਤੀਆਂ ਜਾਂਦੀਆਂ। ਤੇ ਉਹ ਫਿਰ ਜਿਹੜੀਆਂ ਉਹ ਪ੍ਰੋਡਕਟ ਨੇ ਜਿਹੜੇ ਉਹਨਾਂ ਨੇ ਪੈਦਾ ਕੀਤੇ ਆ, ਉਹ ਫਿਰ ਅਮਰੀਕਾ ਵਾਸੀਆਂ ਦੇ ਟੇਬਲ ਦੇ ਉੱਤੇ ਆਉਂਦੇ ਆ। ਤੇ ਇਹਦੇ ਉੱਤੇ ਹੁਣ ਜਿਹੜੇ ਇਹ ਚੱਲ ਰਿਹਾ ਕਿ ਵੱਡੀਆਂ ਕੰਪਨੀਆਂ, ਜਿਨ੍ਹਾਂ ਦੇ ਵਿੱਚ ਮੈਕਡੋਨਲਡਸ ਵੀ ਆ, ਵਾਲਮਾਰਟ ਵੀ ਆ ਤੇ ਕਾਰਗਿਲ ਵੀ ਆ। ਸੋ ਇਹ ਉਹਨਾਂ ਵੱਲੋਂ ਹਾਲਾਂਕਿ ਕਿਹਾ ਜਾ ਰਿਹਾ ਵੀ ਨਹੀਂ, ਅਸੀਂ ਇਹਨਾਂ ਕੈਦੀਆਂ ਦੇ ਲਈ ਇਸ ਤਰ੍ਹਾਂ ਨਹੀਂ ਕਰ ਰਹੇ, ਪਰ ਦੁਨੀਆ ਦੀਆਂ ਵੱਡੀਆਂ ਫੂਡ ਕੰਪਨੀਆਂ, ਉਹਨਾਂ ਦੇ ਵਿੱਚ ਜਿਹੜੇ ਕੈਦੀ ਕੰਮ ਕਰ ਰਹੇ ਆ ਨੇਸ਼ਨ ਵਾਈਡ, ਤੇ ਜਿਹੜੀ ਐਸੋਸੀਏਟਿਡ ਪ੍ਰੈਸ ਆ, ਇਹਨਾਂ ਨੇ 2 ਸਾਲ ਇਨਵੈਸਟੀਗੇਸ਼ਨ ਕੀਤੀ ਇਸ ਨਿਊਜ਼ ਦੇ ਉੱਤੇ ਪ੍ਰਿਜ਼ਨ ਲੇਬਰ ਦੇ ਵਿੱਚ, ਤੇ ਉਹਨਾਂ ਨੇ ਜਿਹੜੇ hundreds of millions of dollars ਜਿਹੜੇ ਆ ਐਗਰੀਕਲਚਰ ਪ੍ਰੋਡਕਟ ਇੰਨੇ ਦੇ ਇਹਦੇ ਨਾਲ ਜੋੜੇ ਆ, ਜਿਹੜੇ ਓਪਨ ਮਾਰਕੀਟ ਦੇ ਵਿੱਚ ਕੈਦੀਆਂ ਦੁਆਰਾ ਕੰਮ ਕਰਕੇ ਤੇ ਵੇਚੇ ਜਾਂਦੇ ਆ। ਔਰ ਸਭ ਤੋਂ ਵਲਨਰੇਬਲ ਲੇਬਰ ਉਹ ਆ ਕਿ ਜੇ ਉਹ ਕੰਮ ਤੋਂ ਰਿਫਿਊਜ਼ ਕਰਦੇ ਨੇ ਕੰਮ ਕਰਨ ਦੇ ਲਈ, ਤੇ ਇਹਦੇ ਦੇ ਨਾਲ ਉਹਨਾਂ ਦੀ ਚਾਂਸਸ ਜਿਹੜੇ ਪੈਰੋਲ ਦੇ ਨੇ ਜਾਂ ਉਹਨਾਂ ਨੂੰ ਹੋਰ ਸਖਤ ਸਜ਼ਾ ਮਿਲ ਸਕਦੀ ਆ, ਉਹਨਾਂ ਨੂੰ ਜਿਹੜਾ ਉਹਨਾਂ ਨੂੰ ਸੋਲਿਟਰੀ ਕਨਫਾਈਨਮੈਂਟ ਦੇ ਵਿੱਚ ਵੀ ਭੇਜਿਆ ਜਾ ਸਕਦਾ ਆ। ਇਸ ਕਰਕੇ ਉਹਨਾਂ ਨੂੰ ਜ਼ਬਰਦਸਤੀ ਕੰਮ ਕਰਨਾ ਪੈ ਰਿਹਾ ਆ ਤੇ ਉਹਨਾਂ ਦੁਆਰਾ ਕੀਤੇ ਕੰਮ ਤੋਂ ਜਿਹੜੀਆਂ ਕੰਪਨੀਆਂ ਸਿੱਧੀਆਂ ਕਈ ਇਹਨਾਂ ਪ੍ਰਿਜ਼ਨਸ ਤੋਂ ਚੀਜ਼ਾਂ ਖਰੀਦ ਰਹੀਆਂ, ਜਿਹੜੀਆਂ ਕਿ ਆਪਣੀਆਂ ਪਾਲਿਸੀਜ਼ ਨੂੰ ਹੀ ਵਾਇਓਲੇਟ ਕਰ ਰਹੀਆਂ, ਜਿਹੜੀ ਪਾਲਿਸੀ ਦੇ ਤਹਿਤ ਕਿ ਇੱਦਾਂ ਦੀ ਜਿਹੜੀ ਲੇਬਰ ਹੈਗੀ ਆ ਜਿਹਨੂੰ ਉਹ ਨਹੀਂ ਦਿੱਤਾ ਜਾਂਦਾ ਪੂਰਾ, ਉਹਦੇ ਕੰਮ ਕਰਵਾ ਕੇ ਆਪਣੇ ਪ੍ਰੋਡਕਟ ਨਹੀਂ ਬਣਾ ਸਕਦੇ, ਪਰ ਜੇਲ੍ਹ ਵਾਲੇ ਆਪਣਾ ਤਰਕ ਦੇ ਰਹੇ ਆ। ਇਸ ਗੱਲ ਦੇ ਉੱਤੇ ਇਸ ਵੇਲੇ ਚਰਚਾ ਅਮਰੀਕਾ ਦੇ ਵਿੱਚ ਚੱਲ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਖੁਲਾਸੇ ਇਹਦੇ ਨਾਲ ਸੰਬੰਧਿਤ ਹੋਣਗੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।